ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਸਾਡੇ ਸ਼ਹਿਰ ਸਰਹਿੰਦ ਦਾ ਜਿਹੜਾ ਰੇਲਵੇ ਸਟੇਸ਼ਨ ਆ, ਉਹ ਬਹੁਤ ਹੀ ਖੂਬਸੂਰਤ ਬਣ ਰਿਹਾ ਔਰ ਪਹੁੰਚੇ ਹੋਏ ਹਾਂ ਸ਼ਹਿਰ ਸਰਹਿੰਦ ਦੇ ਰੇਲਵੇ ਸਟੇਸ਼ਨ ਤੇ। ਔਰ ਸਭ ਨਾਲੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿੰਨਾ ਖੂਬਸੂਰਤ ਤਿਰੰਗਾ ਲਹਿਰਾਂਦਾ ਹੋਇਆ, ਕਿਉਂਕਿ ਹਵਾ ਬਹੁਤ ਚੱਲ ਰਹੀ ਹੈ ਅੱਜ। ਬਹੁਤ ਤੇਜ਼ੀ ਦੇ ਨਾਲ ਸਾਡੇ ਸ਼ਹਿਰ ਸਰਹਿੰਦ ਦੇ ਰੇਲਵੇ ਸਟੇਸ਼ਨ ਦਾ ਜਿਹੜਾ ਕੰਮ ਆ, ਉਹ ਚੱਲ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰੇਲਵੇ ਸਟੇਸ਼ਨ ਤੁਹਾਨੂੰ ਬਹੁਤ ਹੀ ਖੂਬਸੂਰਤ ਦਿਖਾਈ ਦਊਗਾ। ਦੇਖੋ ਤਾਂ ਸਹੀ ਕਿੰਨੀ ਫਾਸਟ ਫਾਸਟ ਆ ਜਿਹੜਾ ਕੰਮ ਚੱਲ ਰਿਹਾ ਸ਼ਹਿਰ ਸਰਹਿੰਦ ਦੇ ਰੇਲਵੇ ਸਟੇਸ਼ਨ ਦਾ। ਔਰ ਹੁਣ ਜਿਹੜੀ ਐਂਟਰੀ ਹੋਇਆ ਕਰੂਗੀ ਤੁਹਾਡੀ, ਇੱਧਰ ਤੋਂ ਐਂਟਰੀ ਹੋਇਆ ਕਰੂਗੀ ਔਰ ਬਹੁਤ ਜ਼ਿਆਦਾ ਖੂਬਸੂਰਤ ਆ। ਉੱਪਰ ਦੇਖੋ ਕਿੰਨਾ ਖੂਬਸੂਰਤ ਆਕਾਰ ਦਿੱਤਾ ਗਿਆ ਔਰ ਜਿਹੜਾ ਡਿਜ਼ਾਈਨ ਆ, ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ। ਦੇਖੋ ਦੀਵਾਰਾਂ ਨੂੰ ਕਿੰਨਾ ਵਧੀਆ ਡਿਜ਼ਾਈਨ ਦਿੱਤਾ ਗਿਆ। ਕਾਰੀਗਰ ਲਗਾਤਾਰ ਕੰਮ ਕਰ ਰਹੇ ਨੇ। ਔਰ ਦੋਸਤੋ, ਜੇ ਗੱਲ ਕੀਤੀ ਜਾਵੇ ਤੁਸੀਂ ਟਿਕਟ ਕਿੱਥੋਂ ਲੈਣੀ ਆ, ਟਿਕਟ ਸਾਹਮਣੇ ਆ, ਟਿਕਟ ਕਾਊਂਟਰ। ਤੁਸੀਂ ਜਦੋਂ ਵੀ ਕਿਤੇ ਵੀ ਜਾਣਾ ਤਾਂ ਤੁਸੀਂ ਸਾਹਮਣੇ ਜੋ ਲਿਖਿਆ ਗਿਆ ਹੈ, ਰੇਲਵੇ ਰਿਜ਼ਰਵੇਸ਼ਨ ਕੇਂਦਰ, ਤਨਖਾਹੀ ਟਿਕਟ ਘਰ, ਤੁਸੀਂ ਸਾਹਮਣੇ ਤੋਂ ਟਿਕਟ ਲੈਣੀ ਆ। ਉਹ ਤੁਹਾਨੂੰ ਮੈਂ ਇਮਾਰਤ ਦਿਖਾਤੀ ਜਿੱਥੇ ਤੋਂ ਤੁਹਾਡੀ ਟਿਕਟ ਕੱਟੀ ਜਾਣੀ ਆ। ਔਰ ਟਿਕਟ ਕੱਟਦੇ ਸਾਰ ਹੀ ਤੁਸੀਂ ਬਿਲਕੁਲ ਐਂਟਰ ਹੋ ਜਾਣਾ ਇੱਧਰ। ਇੱਧਰ ਤੁਹਾਨੂੰ ਦਿਖਾ ਦਿੰਦੇ ਆ। ਇਹ ਯਾਨੀ ਕਿ ਪੁਰਾਣਾ ਸੀ, ਲੇਕਿਨ ਇਹਨੂੰ ਵੀ ਮੇਨਟੇਨੈਂਸ ਕਰਤਾ। ਦੇਖੋ ਕਿੰਨਾ ਖੂਬਸੂਰਤ ਬਣ ਰਿਹਾ ਹੈ ਇਹ। ਲੋ ਵੀ ਦੋਸਤੋ, ਤੁਹਾਨੂੰ ਦਿਖਾ ਦਿੰਦੇ ਆ ਸਾਡੇ ਸ਼ਹਿਰ ਸਰਹਿੰਦ ਦਾ ਰੇਲਵੇ ਸਟੇਸ਼ਨ ਆ ਜੀ। ਔਰ ਜਿਹੜਾ ਇੱਧਰ ਮਾਰਗ ਆ, ਇਹ ਸਾਹਮਣੇ ਜਾ ਰਿਹਾ ਅੰਮ੍ਰਿਤਸਰ ਵੱਲ ਨੂੰ। ਤੇ ਜੇ ਆਪਾਂ ਦੂਸਰੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਇਸ ਪਾਸੇ ਤੋਂ ਜਿਹੜੀਆਂ ਟ੍ਰੇਨਾਂ ਨੇ, ਇਹ ਜਾਂਦੀਆਂ ਬੰਬੇ, ਅੰਬਾਲਾ, ਹਰਿਆਣਾ ਸਾਈਡ ਨੂੰ। ਬਹੁਤ ਖੂਬਸੂਰਤ ਸਾਡੇ ਸ਼ਹਿਰ ਸਰਹਿੰਦ ਦਾ ਰੇਲਵੇ ਸਟੇਸ਼ਨ ਆ। ਔਰ ਜੇਕਰ ਤੁਹਾਡਾ ਕੋਈ ਵਿਚਾਰ ਹੈ ਇਸ ਰੇਲਵੇ ਸਟੇਸ਼ਨ ਤੇ, ਤੁਸੀਂ ਗੱਲ ਸਾਂਝੀ ਕਰਨਾ ਚਾਹੁੰਦੇ ਹੋ, ਜਾਂ ਫਿਰ ਤੁਹਾਡੀ ਇੱਥੇ ਕੋਈ ਮਿੱਠੀ ਯਾਦ ਆ ਜਾਂ ਕੋਈ ਬਿਤਾਏ ਹੋਏ ਪਲ ਨੇ, ਜਾਂ ਤੁਸੀਂ ਇਸ ਰੇਲਵੇ ਸਟੇਸ਼ਨ ਤੇ ਜੌਬ ਕਰਦੇ ਸੀ, ਤਾਂ ਉਹ ਵੀ ਇਸ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਬਿਲਕੁਲ ਆਪਾਂ ਹੈਗੇ ਸੀਗੇ ਜੀਟੀ ਰੋਡ ਵਾਲੇ ਸਾਈਡ ਤੇ, ਔਰ ਜੇ ਦੂਜੀ ਸਾਈਡ ਦੀ ਗੱਲ ਕੀਤੀ ਜਾਵੇ ਤਾਂ ਉੱਧਰ ਹੈ ਜਾਂਦੀ ਆ ਸਰਹਿੰਦ ਮੰਡੀ। ਔਰ ਸਰਹਿੰਦ ਮੰਡੀ ਤੇ ਜੀਟੀ ਰੋਡ ਨੂੰ ਜੋੜਨੇ ਵਾਲਾ ਹੈਗਾ ਇਹ ਰਸਤਾ। ਉੱਥੋਂ ਤੁਸੀਂ ਚੜ੍ਹ ਕੇ ਪੌੜੀਆਂ ਤਾਂ ਇਸ ਦੇ ਉੱਪਰ ਤੋਂ ਗੁਜ਼ਰ ਕੇ ਤਾਂ ਰੇਲਵੇ ਸਟੇਸ਼ਨ ਦੇ ਪਰਲੀ ਸਾਈਡ ਜਾ ਸਕਦੇ ਹੋ ਦੋਸਤੋ।
ਔਰ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰਨਾ। ਲਓ ਤਾਂ ਦੋਸਤੋ, ਇਹ ਹੈ ਜੀ ਜਿਹੜਾ ਨਵਾਂ ਬਣੀ ਆ ਇਮਾਰਤ। ਚੱਲ ਪੂਰੇ ਬੰਦ ਹੋ ਜਾਏਗੀ।